ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ।
ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਜੀ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR। ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ।
ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਜੀ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR। ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ ਹੈ।
ਹਾਂ ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਇੱਥੇ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR ਦਰਜ। ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸੰਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ, ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ ਹੈ।
ਹਾਂ ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਇੱਥੇ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR ਦਰਜ। ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸੰਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ, ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ ਹੈ।
ਹਾਂ ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਇੱਥੇ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR ਦਰਜ।
ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸੰਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ ਹੈ।
ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਇੱਥੇ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR। ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸੰਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਦੋ ਨੌਜਵਾਨ ਜੋ ਦੜਾ ਸੱਟਾ ਲਗਾਉਂਦੇ ਆ, ਜੇਕਰ ਉਹਨਾਂ ਤੇ ਹੁਣੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ 112 BNS ਤਹਿਤ FIR ਦਰਜ ਕੀਤੀ ਹੈ।
ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ 10,200 ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਇੱਥੇ?
ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮਕਾਰ ਹੈ ਤੇ ਪਹਿਲਾਂ ਕਿੰਨੀਆਂ FIR।